ਅਕਸਰ ਜਦੋਂ ਅਸੀਂ ਸਬਜ਼ੀ ਲੈਣ ਜਾਂਦੇ ਹਾਂ ਤਾਂ ਸਬਜ਼ੀ ਵਾਲੇ ਭਾਈ ਨੂੰ ਕਹਿੰਦੇ ਹਾਂ, "ਭਾਈ ਸਾਹਿਬ, ਥੋੜਾ ਧਨੀਆ ਤਾਂ ਫ੍ਰੀ ਪਾ ਦਿਓ।" ਅਸੀਂ ਇਸ ਨੂੰ ਸਿਰਫ ਸਬਜ਼ੀ ਦੀ ਸਜਾਵਟ ਜਾਂ ਖੁਸ਼ਬੂ ਲਈ ਵਰਤਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਜਿਸ ਚੀਜ਼ ਨੂੰ ਅਸੀਂ ਮੁਫਤ ਵਿੱਚ ਮੰਗਦੇ ਹਾਂ, ਆਧੁਨਿਕ ਵਿਗਿਆਨ ਨੇ ਉਸ ਨੂੰ ਇੱਕ ਫੰਕਸ਼ਨਲ ਫੂਡ ਯਾਨੀ ਇੱਕ ਸ਼ਕਤੀਸ਼ਾਲੀ ਦਵਾਈ ਐਲਾਨਿਆ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਧਨੀਏ ਦੇ ਉਹ ਰਾਜ਼ ਖੋਲਾਂਗੇ ਜੋ ਸ਼ੂਗਰ, ਬਲੱਡ ਪ੍ਰੈਸ਼ਰ ਅਤੇ ਇੱਥੋਂ ਤੱਕ ਕਿ ਮਿਰਗੀ ਦੇ ਦੌਰਿਆਂ ਨੂੰ ਰੋਕਣ ਵਿੱਚ ਵੀ ਕਾਰਗਰ ਸਾਬਤ ਹੋਏ ਹਨ। ਨਾਲ ਹੀ ਅਸੀਂ ਇਹ ਵੀ ਦੱਸਾਂਗੇ ਕਿ ਕਿੰਨਾਂ ਲੋਕਾਂ ਲਈ ਇਹ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਸ ਦੇ ਨਾਮ ਦੀ ਦਿਲਚਸਪ ਕਹਾਣੀ ਸੁਣੋ। ਧਨੀਏ ਦਾ ਵਿਗਿਆਨਕ ਨਾਮ ਹੈ ਕੋਰੀਐਂਡਰਮ ਸੈਟੀਵਮ ਐਲ। ਇਹ ਸ਼ਬਦ ਯੂਨਾਨੀ ਭਾਸ਼ਾ ਦੇ ਕੋਰੀਅਨਨ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਹੈ ਖਟਮਲ। ਜੀ ਹਾਂ, ਕਿਉਂਕਿ ਕੱਚੇ ਧਨੀਏ ਦੀ ਗੰਧ ਖਟਮਲਾਂ ਵਰਗੀ ਹੁੰਦੀ ਹੈ, ਇਸ ਲਈ ਇਹ ਨਾਮ ਪਿਆ। ਪਰ ਪੱਕਣ ਤੇ ਇਹ ਖੁਸ਼ਬੂਦਾਰ ਹੋ ਜਾਂਦਾ ਹੈ। ਇਹ ਕੋਈ ਆਮ ਬੂਟੀ ਨਹੀਂ ਹੈ। ਇਸ ਦੇ ਬੀਜ ਪ੍ਰਾਚੀਨ ਮਿਸਰ ਦੇ ਰਾਜਾ ਤੂਟਨਖਾਮਨ ਦੇ ਮਕਬਰੇ ਵਿੱਚੋਂ ਵੀ ਮਿਲੇ ਹਨ, ਜਿਸ ਦਾ ਮਤਲਬ ਹੈ ਕਿ ਲੋਕ ਇਸ ਨੂੰ ਅਗਲੇ ਜਨਮ ਲਈ ਵੀ ਜ਼ਰੂਰੀ ਮੰਨਦੇ ਸਨ। ਸਾਡੇ ਪੰਜਾਬੀ ਸੱਭਿਆਚਾਰ ਅਤੇ ਆਯੁਰਵੇਦ ਵਿੱਚ ਇਸ ਨੂੰ ਠੰਡੀ ਤਸੀਰ ਵਾਲਾ ਮੰਨਿਆ ਗਿਆ ਹੈ, ਜੋ ਪਿੱਤ ਯਾਨੀ ਕਿ ਗਰਮੀ ਨੂੰ ਸ਼ਾਂਤ ਕਰਦਾ ਹੈ। ਹੁਣ ਗੱਲ ਕਰਦੇ ਹਾਂ ਇਸ ਦੀ ਤਾਕਤ ਦੀ। 100 ਗ੍ਰਾਮ ਧਨੀਏ ਵਿੱਚ ਤੁਹਾਡੀ ਰੋਜ਼ਾਨਾ ਦੀ ਲੋੜ ਦਾ 388% ਵਿਟਾਮਿਨ ਕੇ ਹੁੰਦਾ ਹੈ। ਵਿਟਾਮਿਨ ਕੇ ਤੁਹਾਡੀਆਂ ਹੱਡੀਆਂ ਅਤੇ ਖੂਨ ਦੇ ਜੰਮਣ ਲਈ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਇਸ ਵਿੱਚ ਵਿਟਾਮਿਨ ਏ 100% ਤੋਂ ਵੱਧ ਅਤੇ ਵਿਟਾਮਿਨ ਸੀ ਵੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਸ ਵਿੱਚ ਕੁਐਰਸੇਟਿਨ ਨਾਮ ਦਾ ਤੱਤ ਹੁੰਦਾ ਹੈ, ਜੋ ਸਰੀਰ ਦੀ ਸੋਜ ਘਟਾਉਂਦਾ ਹੈ। ਜਿਹੜੀ ਜਾਣਕਾਰੀ ਮੈਂ ਤੁਹਾਨੂੰ ਹੁਣ ਦੱਸ ਰਿਹਾ, ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਖਾਸ ਹੈ। ਵਿਗਿਆਨਕ ਖੋਜਾਂ ਮੁਤਾਬਕ ਧਨੀਆ ਸਿਰਫ ਸ਼ੂਗਰ ਘੱਟ ਨਹੀਂ ਕਰਦਾ, ਬਲਕਿ ਇਹ ਇਨਸੂਲਿਨ ਦੀ ਨਕਲ ਕਰਦਾ ਹੈ। ਅਧਿਐਨਾਂ ਵਿੱਚ ਦੇਖਿਆ ਗਿਆ ਹੈ ਕਿ ਇਹ ਪੈਂਕਰੀਅਸ ਦੇ ਬੀਟਾ ਸੈੱਲਾਂ ਨੂੰ ਉਤੇਜਿਤ ਕਰਕੇ ਇਨਸੂਲਿਨ ਦੇ ਰਸਾਅ ਨੂੰ 1.3 ਗੁਣਾ ਤੋਂ ਲੈ ਕੇ 5.7 ਗੁਣਾ ਤੱਕ ਵਧਾ ਦਿੰਦਾ ਹੈ। ਜਦੋਂ ਖੂਨ ਵਿੱਚ ਸ਼ੂਗਰ ਜ਼ਿਆਦਾ ਹੁੰਦੀ ਹੈ ਤਾਂ ਇਹ ਪ੍ਰਭਾਵ ਹੋਰ ਤੇਜ਼ ਹੋ ਜਾਂਦਾ ਹੈ। ਇੱਕ ਰਿਸਰਚ ਵਿੱਚ ਪਾਇਆ ਗਿਆ ਹੈ ਕਿ ਇਸ ਦਾ ਅਸਰ ਅੰਗਰੇਜ਼ੀ ਦਵਾਈ ਗਲੀਬੈਨਕਲਾਮਾਈਡ ਦੇ ਬਰਾਬਰ ਸੀ। ਇਹ ਤੁਹਾਡੇ ਸੈੱਲਾਂ ਨੂੰ ਖੂਨ ਵਿੱਚੋਂ ਗਲੂਕੋਜ਼ ਚੁੱਕਣ ਵਿੱਚ ਮਦਦ ਕਰਦਾ ਹੈ, ਭਾਵੇਂ ਤੁਹਾਡੇ ਸਰੀਰ ਵਿੱਚ ਇਨਸੂਲਿਨ ਘੱਟ ਹੋਵੇ। ਹਰਾ ਧਨੀਆ ਦਿਲ ਦੀ ਸਿਹਤ ਅਤੇ ਬਲੱਡ ਪ੍ਰੈਸ਼ਰ ਲਈ ਵੀ ਵਧੀਆ ਹੈ। ਜੇਕਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਹੈ ਤਾਂ ਧਨੀਆ ਇੱਕ ਕੁਦਰਤੀ ਡਾਈਯੂਰੈਟਿਕ ਹੈ। ਇਹ ਸਰੀਰ ਵਿੱਚੋਂ ਵਾਧੂ ਸੋਡੀਅਮ ਅਤੇ ਪਾਣੀ ਨੂੰ ਪਿਸ਼ਾਬ ਰਾਹੀਂ ਬਾਹਰ ਕੱਢਦਾ ਹੈ, ਬਿਲਕੁਲ ਉਵੇਂ ਹੀ ਜਿਵੇਂ ਦਵਾਈ ਫੋਰੋਸੇਮਾਈਡ ਕੰਮ ਕਰਦੀ ਹੈ। ਪਰ ਦਵਾਈਆਂ ਦੇ ਉਲਟ ਇਹ ਤੁਹਾਡੇ ਸਰੀਰ ਵਿੱਚੋਂ ਪੋਟਾਸ਼ੀਅਮ ਖਤਮ ਨਹੀਂ ਹੋਣ ਦਿੰਦਾ। ਇਹ ਖਰਾਬ ਕੋਲੇਸਟ੍ਰੋਲ ਨੂੰ ਘਟਾਉਂਦਾ ਹੈ ਅਤੇ ਵਧੀਆ ਕੋਲੇਸਟ੍ਰੋਲ ਨੂੰ ਵਧਾਉਂਦਾ ਹੈ, ਜਿਸ ਨਾਲ ਦਿਲ ਦੇ ਦੌਰੇ ਦਾ ਖਤਰਾ ਘਟ ਜਾਂਦਾ ਹੈ। ਹਰਾ ਧਨੀਆ ਦਿਮਾਗ ਅਤੇ ਮਿਰਗੀ ਤੇ ਵੀ ਅਸਰ ਕਰਦਾ ਹੈ। ਇਹ ਜਾਣਕਾਰੀ ਸ਼ਾਇਦ ਤੁਹਾਨੂੰ ਹੈਰਾਨ ਕਰ ਦੇਵੇਗੀ। 2019 ਦੀ ਇੱਕ ਸਟੱਡੀ ਨੇ ਸਾਬਤ ਕੀਤਾ ਹੈ ਕਿ ਧਨੀਏ ਦੇ ਪੱਤਿਆਂ ਵਿੱਚ ਇੱਕ ਖਾਸ ਤੱਤ ਹੁੰਦਾ ਹੈ, ਜਿਹਦਾ ਨਾਮ ਹੈ E2 ਡੋਡੇਸੇਨਲ। ਇਹ ਤੱਤ ਦਿਮਾਗ ਦੇ ਸੈੱਲਾਂ ਵਿੱਚ ਪੋਟਾਸ਼ੀਅਮ ਚੈਨਲਾਂ ਨੂੰ ਖੋਲ ਦਿੰਦਾ ਹੈ, ਜਿਸ ਨਾਲ ਦਿਮਾਗ ਦੀ ਬੇਲੋੜੀ ਉਤੇਜਨਾ ਸ਼ਾਂਤ ਹੋ ਜਾਂਦੀ ਹੈ। ਇਹ ਉਹੀ ਪ੍ਰਕਿਰਿਆ ਹੈ ਜੋ ਮਿਰਗੀ ਦੇ ਦੌਰਿਆਂ ਨੂੰ ਰੋਕਦੀ ਹੈ। ਡੀਟੌਕਸ ਅਤੇ ਚਮੜੀ ਦੀ ਸਫਾਈ। ਅਕਸਰ ਕਿਹਾ ਜਾਂਦਾ ਹੈ ਕਿ ਧਨੀਆ ਸਰੀਰ ਨੂੰ ਡੀਟੌਕਸ ਕਰਦਾ ਹੈ। ਖੋਜ ਦਰਸਾਉਂਦੀ ਹੈ ਕਿ ਇਹ ਲੈਡ ਅਤੇ ਕੈਡਮੀਅਮ ਵਰਗੀਆਂ ਭਾਰੀ ਧਾਤਾਂ ਨੂੰ ਸੋਖ ਸਕਦਾ ਹੈ। ਚੂਹਿਆਂ ਤੇ ਕੀਤੀ ਗਈ ਸਟੱਡੀ ਵਿੱਚ ਇਸ ਨੇ ਲੈਡ ਦੇ ਜ਼ਹਿਰ ਨੂੰ ਘੱਟ ਕੀਤਾ। ਇਸ ਦਾ ਤੇਲ ਸਾਲਮੋਨੀਲਾ ਅਤੇ ਕੈਂਡੀਡਾ ਵਰਗੇ ਰੋਗਾਣੂਆਂ ਨੂੰ ਮਾਰਨ ਵਿੱਚ ਬਹੁਤ ਤਾਕਤਵਰ ਹੈ, ਜੋ ਚਮੜੀ ਦੇ ਰੋਗਾਂ ਲਈ ਫਾਇਦੇਮੰਦ ਹੈ। ਪਰ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਹਨ। ਧਨੀਆ ਕੁਝ ਲੋਕਾਂ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 1, ਗੁਰਦੇ ਦੀ ਪੱਥਰੀ। ਇਸ ਵਿੱਚ ਆਕਸਲੇਟ ਬਹੁਤ ਜ਼ਿਆਦਾ ਹੁੰਦਾ ਹੈ, ਜੇਕਰ ਤੁਹਾਨੂੰ ਪੱਥਰੀ ਦੀ ਸ਼ਿਕਾਇਤ ਹੈ ਤਾਂ ਇਸ ਦਾ ਸੇਵਨ ਘੱਟ ਕਰੋ। ਖੂਨ ਪਤਲਾ ਕਰਨ ਵਾਲੇ ਮਰੀਜ਼, ਇਸ ਵਿੱਚ ਵਿਟਾਮਿਨ ਕੇ ਬਹੁਤ ਹੁੰਦਾ ਹੈ ਜੋ ਖੂਨ ਜਮਾਉਂਦਾ ਹੈ। ਜੇਕਰ ਤੁਸੀਂ ਵਾਰਫਰਿਨ ਦਵਾਈ ਲੈ ਰਹੇ ਹੋ ਤਾਂ ਇਹ ਦਵਾਈ ਦਾ ਅਸਰ ਖਤਮ ਕਰ ਸਕਦਾ ਹੈ। ਧੁੱਪ ਦੀ ਐਲਰਜੀ, ਬਹੁਤ ਜ਼ਿਆਦਾ ਖਾਣ ਨਾਲ ਚਮੜੀ ਧੁੱਪ ਦੇ ਪ੍ਰਤੀ ਸੰਵੇਦਨਸ਼ੀਲ ਹੋ ਸਕਦੀ ਹੈ। ਸਭ ਤੋਂ ਵੱਡੀ ਗਲਤੀ, ਅਸੀਂ ਇਸ ਨੂੰ ਪਕਾ ਕੇ ਖਾਂਦੇ ਹਾਂ। ਗਰਮੀ ਨਾਲ ਇਸ ਦਾ ਵਿਟਾਮਿਨ ਸੀ ਅਤੇ ਜ਼ਰੂਰੀ ਤੇਲ ਨਸ਼ਟ ਹੋ ਜਾਂਦੇ ਹਨ। ਇਸ ਨੂੰ ਹਮੇਸ਼ਾ ਕੱਚਾ ਖਾਓ, ਚਟਣੀ, ਰਾਇਤੇ ਜਾਂ ਸਲਾਦ ਵਿੱਚ ਮਿਲਾ ਕੇ ਖਾਓ। ਸਬਜ਼ੀ ਬਣਨ ਤੋਂ ਬਾਅਦ ਗੈਸ ਬੰਦ ਕਰਕੇ ਇਹਨੂੰ ਉੱਪਰੋਂ ਦੀ ਪਾਓ। ਇਸ ਨੂੰ ਲੰਬਾ ਸਮਾਂ ਤਾਜ਼ਾ ਰੱਖਣ ਲਈ ਇਸ ਦੀਆਂ ਜੜ੍ਹਾਂ ਨੂੰ ਪਾਣੀ ਦੇ ਗਲਾਸ ਵਿੱਚ ਡੁਬੋ ਕੇ ਰੱਖੋ ਅਤੇ ਉੱਪਰੋਂ ਲਿਫਾਫੇ ਨਾਲ ਢੱਕ ਦਿਓ। ਸੋ ਧਨੀਆ ਸਿਰਫ ਮੁਫਤ ਦਾ ਮਸਾਲਾ ਨਹੀਂ, ਇਹ ਕੁਦਰਤ ਦੀ ਫਾਰਮੇਸੀ ਹੈ। ਰੋਜ਼ਾਨਾ ਲਗਭਗ 1/4 ਕੱਪ ਕੱਚਾ ਧਨੀਆ ਤੁਹਾਡੀ ਸਿਹਤ ਬਦਲ ਸਕਦਾ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।